ਹੋਈਆਂ ਗੱਲਾਂ ਬਹੁਤ ਲੀਡਰ ਕਰਦੇ ਨੇ, ਪਰ ਕੀ ਇਹ ਵਾਸਤਵ 'ਚ ਹੋਏਗਾ, ਸੱਚਾਈ 'ਚ ਹੋਏਗਾ? ਅਸੀਂ ਮੰਨਦੇ ਹਾਂ ਵੀ ਭਗਵੰਤ ਮਾਨ ਸਾਹਿਬ ਨੇ ਸੋਲਾਂ ਹਜ਼ਾਰ ਤੋਂ ਉੱਪਰ ਯਾਨੀ ਕਿ ਨਸ਼ਾ ਸਮਗਲਰਾਂ ਨੂੰ ਕਾਬੂ ਕੀਤਾ ਹੈ, ਦਸ ਹਜ਼ਾਰ ਤੋਂ ਉੱਪਰ ਘਰ ਟੁੱਟੇ ਨੇ ਜਿਹੜੇ ਕਿ ਨਸ਼ਾ ਤਸਕਰ ਟੁੱਟੇ ਨੇ, ਪਰ ਉਹ ਹਾਈ ਕੋਰਟ ਦੀ ਪਰਮਿਸ਼ਨ ਟੁੱਟੇ ਨੇ, ਅਸੀਂ ਮੰਨਦੇ ਹਾਂ। ਪਰ ਹਜੇ ਤੱਕ ਵੱਡਾ ਮਗਰਮੱਛ ਕੋਈ ਕਾਬੂ ਨਹੀਂ ਆਇਆ। ਇੱਕੋ ਕਾਂਸਟੇਬਲ ਆਈ ਹੈ ਬਠਿੰਡੇ ਵਾਲੀ ਤੇ ਦੂਜਾ ਇੱਕ ਐਸਐਸਪੀ ਸਸਪੈਂਡ ਹੋਇਆ ਸੀ। ਹੁਣ ਇਹ ਦੇਖਣਾ ਕਿ ਜਿਹੜੀ ਨਵੀਂ ਮੁਹਿੰਮ ਸ਼ੁਰੂ ਅੱਜ ਅੱਜ ਕੀਤੀ ਹੈ, ਉਹਦਾ ਕੀ ਅਸਰ ਪੰਜਾਬ 'ਚ ਦਿਖੇਗਾ ਜਾਂ ਨਹੀਂ, ਨੌਜਵਾਨ ਪਸੰਦ ਕਰਨਗੇ ਜਾਂ ਨਹੀਂ, ਪਰਿਵਾਰਾਂ ਦੇ ਬੱਚੇ ਬਚਣਗੇ ਜਾਂ ਨਹੀਂ। ਚਲਦੇ ਆ ਸਿੱਧਾ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ ਕੋਲ, ਸਾਨੂੰ ਦੇਣਗੇ ਪੂਰੀ ਅਪਡੇਟ। ਰਜਿੰਦਰ ਸਿੰਘ, ਤੁਹਾਡਾ ਬਹੁਤ ਸਾਰਾ ਸਵਾਗਤ ਹੈ ਡਾਕਟਰ ਸਾਹਿਬ।
ਧੰਨਵਾਦ ਜੀ, ਧੰਨਵਾਦ।
ਡਾਕਟਰ ਸਾਹਿਬ, ਇੱਕ ਨਵੀਂ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਹੈ ਅੱਜ ਡੀਜੀਪੀ ਪੰਜਾਬ ਦੇ ਵੱਲੋਂ ਤੇ ਮਾਨ ਸਾਹਿਬ ਵੱਲੋਂ।
ਦੇਖੋ ਜੀ, ਬਹੁਤ ਹੀ ਵਧੀਆ ਉਪਰਾਲਾ ਹੈ ਨਸ਼ਾ ਮੁਕਤ ਪੰਜਾਬ ਦਾ ਜਿਹੜਾ ਉਪਰਾਲਾ ਹੈ ਮਾਨ ਸਾਹਿਬ ਦਾ, ਬਹੁਤ ਹੀ ਵਧੀਆ ਹੈ ਤੇ ਪੰਜਾਬ ਨਸ਼ਾ ਮੁਕਤ ਹੋਣਾ ਵੀ ਚਾਹੀਦਾ।
ਜੀ
ਗੱਲ ਕਰ ਕੁਝ ਲੋਕ ਨੇ ਜਿਹੜੇ ਪੰਜਾਬ ਨੂੰ ਨਸ਼ਾ ਮੁਕਤ ਨਹੀਂ ਹੋਣਾ ਚਾਹੁੰਦੇ ਕਿਉਂਕਿ ਉਹਨਾਂ ਦੀ ਜਿਹੜੀ ਸਿਆਸਤ ਹੈ ਉਹ ਮਤਲਬ ਇਸ ਗੱਲ ਤੇ ਹੈ ਵੀ ਸਰਕਾਰ ਦੀ ਚਾਹੇ ਕਿੰਨੀ ਵੀ ਕੋਈ ਅੱਛੀ ਉਪਲਬਧੀ ਹੋਵੇ ਉਹਦੀ ਉਹਨਾਂ ਨੇ ਮੁਖਾਲਫਤ ਹੀ ਕਰਨੀ ਹੁੰਦੀ ਹੈ।
ਜੀ, ਜੀ ਜੀ
ਪਰ ਜਿਹੜੀ ਮਾਨ ਸਾਹਿਬ ਵੱਲੋਂ ਚਲਾਈ ਗਈ ਹੈ, ਇਹ ਜਿਹੜਾ ਯੁੱਧ ਚਲਾਇਆ ਹੋਇਆ, ਯੁੱਧ ਦੇ ਵਿੱਚ ਕਾਫੀ ਮਤਲਬ ਜਿਹੜੇ ਸਾਰਥਕ ਸਿੱਟੇ ਨੇ ਉਹ ਲੋਕਾਂ ਦੇ ਸਾਹਮਣੇ ਆ ਰਹੇ।
ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇ ਦਿੰਦਾ, ਡਾਕਟਰ ਨਵਜੋਤ ਕੌਰ ਸਿੱਧੂ ਯਾਨੀ ਕਿ ਸਿੱਧੂ ਦੀ ਧਰਮ ਪਤਨੀ, ਉਹਨਾਂ ਨੇ ਐਲਾਨ ਕਰ ਦਿੱਤਾ ਅੱਜ ਵੀ ਮੈਂ ਕੈਂਸਰ ਤੋਂ ਠੀਕ ਹੋ ਜਾ, ਮੈਂ ਅਗਲੀਆਂ ਚੋਣਾਂ ਖੁਦ ਲੜਾਂਗੀ ਔਰ ਲੜਨਗੇ ਕਾਂਗਰਸ ਵੱਲੋਂ।
ਦੇਖੋ ਜੀ, ਇਹ ਤਾਂ ਸਭ ਦਾ ਅਧਿਕਾਰ ਹੈ। ਦੇਖੋ, ਜਿਹਨੂੰ ਵੀ ਪਾਰਟੀ ਟਿਕਟ ਦਿੰਦੀ ਹੈ ਉਹ ਚੋਣ ਲੜੂਗਾ।
ਜੀ ਜੀ
ਜਦ ਪਾਰਟੀ ਨੇ ਟਿਕਟ ਹੀ ਨਾ ਦਿੱਤੀ ਫਿਰ ਕਿਵੇਂ ਚੋਣ, ਫਿਰ ਤਾਂ ਆਜ਼ਾਦ ਲੜਨਾ ਪਊ।
ਹਾਂ।
ਦੇਖੋ, ਚੋਣ ਲੜਨਾ ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਹੱਕ ਹੈ, ਮਤਲਬ ਲੜ ਸਕਦਾ ਹੈ। ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਉਹਦਾ ਸਮਾਜ ਪ੍ਰਤੀ ਕੀ